ਆਨੰਦ ਦੀ ਗੱਲ ਉਂਝ ਦੁਨੀਆ 'ਚ ਬੜੀ ਪ੍ਰਚਲਿਤ ਹੈ। ਕਿਸੇ ਕੋਲ ਚਾਰ ਟਕੇ ਹੋਣ ਤੇ ਉਹ ਕਹਿੰਦਾ ਮੈਂ ਬੜੇ ਆਨੰਦ ਵਿੱਚ ਹਾਂ। ਕੋਈ ਪੱਤ ਇੱਜ਼ਤ ਸਮਾਜ 'ਚ ਵਧੀ ਹੋਏ ਤੇ ਉਹਨੂੰ ਦੇਖ ਕੇ ਕਹਿੰਦਾ ਬੜੀਆਂ ਮੌਜਾਂ ਨੇ, ਬੜਾ ਆਨੰਦ ਵਿੱਚ ਹਾਂ। ਪਰ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਇੰਜ ਕਹਿਣ ਨਾਲ ਆਨੰਦ ਨਹੀਂ ਆਉਂਦਾ, ਇਹਦੀ ਸਮਝ ਗੁਰੂ ਕੋਲੋਂ ਹੀ ਲੱਗਦੀ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਮਹਾਰਾਜ ਕਹਿੰਦੇ ਹਮੇਸ਼ਾ ਹੀ ਗੁਰੂ ਕੋਲੋਂ ਹੀ ਸਮਝ ਆਏਗੀ ਇਸ ਆਨੰਦ ਦੀ। ਭਾਵ ਕਿ ਆਪਣੇ ਯਤਨ ਨਾਲ, ਆਪਣੀਆਂ ਸਿਆਣਪਾਂ ਨਾਲ ਇਹ ਆਨੰਦ ਨਹੀਂ ਆਉਂਦਾ, ਗੁਰੂ ਕੋਲੋਂ ਪੁੱਛਣਾ ਪਏਗਾ, ਗੁਰੂ ਦੇ ਅੱਗੇ ਅਰਦਾਸ ਕਰਨੀ ਪਏਗੀ ਕਿ ਹੇ ਸਤਿਗੁਰੂ, ਅਸੀਂ ਜੀਵ ਵਿਸ਼ਿਆਂ ਤੇ ਵਿਕਾਰਾਂ ਵਿੱਚ ਰਚੇ ਹੋਏ ਹਾਂ, ਤੇਰੇ ਰਾਹ ਤੇ ਕਿਵੇਂ ਚੱਲ ਸਕਦੇ ਹਾਂ? ਸਾਨੂੰ ਦਇਆ ਕਰਕੇ ਆਪਣੇ ਲੜ ਲਗਾ ਲੈ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰੂ ਦਇਆ ਕਰਕੇ ਆਪਣੇ ਪੱਲੇ ਲਾ ਲੈਂਦਾ, ਲੜ ਲਗਾ ਲੈਂਦਾ। ਔਰ ਜਿਹੜੇ ਚਰਣੀ ਲੱਗ ਜਾਂਦੇ ਨੇ ਉਹਨਾਂ ਨੂੰ ਗੁਰੂ ਫੇਰ ਜੁਗਤ ਸਮਝਾ ਦਿੰਦਾ ਹੈ, ਢੰਗ ਸਮਝਾ ਦਿੰਦਾ ਹੈ। ਸੋ ਗੁਰੂ ਕੋਲੋਂ ਹੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਗੁਰੂ ਉਹਨਾਂ ਦੇ ਕਿਲਵਿਖ ਕੱਟ ਦਿੰਦਾ ਹੈ ਤੇ ਗਿਆਨ ਦਾ ਸੁਰਮਾ ਉਹਨਾਂ ਦੇ ਮਨ ਵਿੱਚ ਪਾ ਦਿੰਦਾ ਹੈ, ਨੇਤਰਾਂ ਵਿੱਚ ਪਾ ਦਿੰਦਾ ਹੈ। ਸੋ ਧੰਨ ਗੁਰੂ ਅਰਜਨ ਦੇਵ ਜੀ ਕੀ ਫਰਮਾਉਂਦੇ ਨੇ ਕਿ ਸੰਤ ਜਨਾਂ ਨੂੰ ਮਿਲ ਕੇ, ਗੁਰੂ ਜਨ ਨੂੰ ਮਿਲ ਕੇ ਹੀ ਇਹ ਆਨੰਦ ਸਾਡੀ ਜ਼ਿੰਦਗੀ 'ਚ ਆਉਂਦਾ ਹੈ। ਜਿਹਬਾ ਤੇ ਰਸਨਾ, ਭਾਵ ਰਸਨਾ ਨਾਲ ਨਾਮ ਜਪਣ ਦਾ ਜਿਹੜਾ ਸਵਾਦ ਹੈ, ਆਦਤ ਸਾਡੀ ਬਣਦੀ ਹੈ, ਉਹ ਗੇਜ ਸਾਨੂੰ ਗੁਰੂ ਪਾਉਂਦਾ ਹੈ, ਉਹ ਲਗਨ ਸਾਨੂੰ ਗੁਰੂ ਲਗਾਉਂਦਾ ਹੈ ਕਿ ਪਰਮੇਸ਼ਰ ਦਾ ਨਾਮ ਜਪੋ ਭਾਈ, ਨਾਮ ਜਪਿਆਂ ਹੀ ਜ਼ਿੰਦਗੀ ਖੇੜਿਆਂ ਵਾਲੀ, ਖੁਸ਼ੀਆਂ ਵਾਲੀ ਬਣਦੀ ਹੈ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਫੇਰ ਇਹ ਬਚਨ ਕਹੇ ਵੀ ਇਸ ਦੁਨੀਆ ਵਿੱਚ ਕਿਹੜੇ ਲੋਕ ਆਏ ਜਿਹੜੇ ਨੇ ਕਾਮਯਾਬ ਲੋਕ ਨੇ, ਜਿਨ੍ਹਾਂ ਦੀ ਗਿਣਤੀ ਸਫਲ ਲੋਕਾਂ ਵਿੱਚ ਕੀਤੀ ਜਾਏ। ਤੇ ਗੁਰੂ ਮਹਾਰਾਜ ਕਹਿੰਦੇ ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ। ਉਹਨਾਂ ਨੂੰ ਆਏ ਗਣੋ, ਭਾਵ ਉਹ ਦੁਨੀਆ ਵਿੱਚ ਆਏ ਨੇ ਜਿਨ੍ਹਾਂ ਨੇ ਪ੍ਰਭੂ ਨੂੰ ਪਾ ਲਿਆ।